ਅਸੀਂ I H M Bathinda Institute of Hotel Management Catering Technology, Mansa Road, Bathinda ਤੋਂ ਬੋਲ ਰਹੇ ਹਾਂ। ਸਾਡਾ ਇੱਕ ਉਪਰਾਲਾ ਹੈਗਾ ਜਿਹੜਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਾਰਿਆਂ ਦੇ ਨਾਲ ਮਿਲ ਕੇ ਕਿ ਐਡਮਿਨਿਸਟ੍ਰੇਸ਼ਨ ਤੇ ਸਾਡੇ ਐਂਟਰਪ੍ਰੈਨਰਸ ਯੂਥ ਜਿਹੜੇ ਨੇ, ਉਹਨਾਂ ਦੀ ਕੋਲ ਸਟਾਲਸ ਦੇ ਕੇ, ਅਸੀਂ ਫੂਡ ਸਟਾਲਸ ਲਗਾ ਕੇ ਥੋੜਾ ਬਹੁਤ ਵਿਰਾਸਤੀ ਮੇਲੇ ਵਾਲਿਆਂ ਨੇ ਸਾ- ਸਾਡੇ ਕਮੇਟੀ ਜਿਹੜੀ ਹੈਗੀ ਉਹਨਾਂ ਦੀ, ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਤੇ ਉਹ ਜਿਹੜਾ ਕਿ ਸਾਨੂੰ ਆਪਣਾ ਏਰੀਆ ਦੇ ਕੇ ਅਸੀਂ ਕੱਲ ਪੰਦਰਾਂ ਤੇ ਸੋਲਾਂ ਫੈਬਰੀ ਨੂੰ, ਸੈਟਰਡੇ ਸੰਡੇ, ਉਹ ਦੋ ਦਿਨਾਂ ਵਾਸਤੇ ਅਸੀਂ ਇਹ ਇੱਕ ਮੇਲਾ ਲਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਜ਼ਿਆਦਾ ਤੋਂ ਜ਼ਿਆਦਾ ਜਿੰਨੇ ਵੀ ਬੰ- ਬੰਦੇ ਸਾਡੇ ਸ਼ਹਿਰ ਦੇ ਹਨ, ਆਣ, ਇੱਥੇ ਲੁਤਫ਼ ਉਠਾਣ ਸਾਡੇ ਬੱਚਿਆਂ ਦਾ, ਤੇ ਉਹ ਬੱਚੇ ਜਿਹੜੇ ਨੇ ਉਹ ਇੱਥੋਂ ਹੀ ਸਿੱਖ ਕੇ ਆਪਣੀ ਆਪਣੀ ਛੋਟੀ ਛੋਟੇ ਕਾਰੋਬਾਰ ਵੀ ਸ਼ੁਰੂ ਕਰਤੇ ਨੇ। ਕਈ ਵੱਡੇ ਵੀ ਹੋ ਗਏ ਨੇ ਅੱਜ ਦੇ ਦਿਨ ਵਿੱਚ, ਜਿਹੜੇ ਕਿ ਦੋ ਦੋ ਰੈਸਟੋਰੈਂਟ ਵੀ ਚਲਾ ਰਹੇ ਨੇ। ਕਈ ਅਹ, ਮਤਲਬ ਛੋਟੇ ਰੇਹੜੀ ਤੋਂ ਲੈ ਕੇ ਰੈਸਟੋਰੈਂਟ ਤੱਕ ਪਹੁੰਚ ਗਏ ਨੇ। ਤੇ ਉਹ ਜਿਹੜੇ ਬੱਚੇ ਨੇ, ਉਹਨਾਂ ਨੂੰ ਅਸੀਂ ਇੱਕ ਪਲੇਟਫਾਰਮ ਦੇ ਰਹੇ ਹਾਂ ਕਿ ਇਹ ਕੋਰਸ ਕਰਕੇ, ਕੋਰਸ ਖਤਮ ਕਰਨ ਤੋਂ ਬਾਅਦ ਤੁਸੀਂ ਆਪਣੇ ਆਪ ਹੁਨਰ ਤੋਂ ਕਾਮਯਾਬ ਹੋ ਸਕਦੇ ਨੇ। ਰਿਤੂ ਮੈਮ ਨੂੰ ਕਹਿੰਦੀ ਆ, ਉਹ ਦੱਸਣਗੇ ਕਿਹੜੇ ਕਿਹੜੇ ਹੈਗੇ ਨੇ ਅਹ, ਬੱਚੇ, ਉਹਨਾਂ ਦੀ ਲਿਸਟ ਦੱਸੋ ਇਹਨਾਂ ਨੂੰ ਥੋੜਾ ਬਹੁਤ।
ਅ, ਜੀ- ਅ, ਜਿਵੇਂ ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਪ੍ਰਿੰਸੀਪਲ ਮੈਮ ਨੇ ਦੱਸਿਆ ਕਿ ਅਸੀਂ State Institute of Hotel Management, ਸਾਡੇ ਕੋਲੇ ਅਸੀਂ ਮਿਨਿਸਟਰੀ ਆਫ ਟੂਰਿਜ਼ਮ ਦੇ ਅੰਡਰ ਕੋਰਸਸ ਕਰਵਾਉਂਦੇ ਆ। ਉਹਨਾਂ ਵੱਲੋਂ ਫੰਡਡ ਸਾਡੇ ਕੋਲ ਹੁਨਰ ਸੇ ਰੋਜ਼ਗਾਰ ਤੱਕ ਪ੍ਰੋਗਰਾਮ ਹੁੰਦਾ ਚਾਰ ਮੰਥਸ ਦਾ। ਇੱਕ ਐਂਟਰਪ੍ਰੀਨਿਓਰਸ਼ਿਪ ਪ੍ਰੋਗਰਾਮ ਹੈ ਇੱਕ ਮੰਥ ਦਾ। ਉਹ ਬਿਲਕੁਲ ਫ੍ਰੀ ਆਫ ਕਾਸਟ ਕੋਰਸ ਹੈਗੇ ਹੈ, ਜੋ ਕਿ ਆਈਐਚਐਮ ਵੱਲੋਂ ਕਰਵਾਏ ਜਾਂਦੇ ਆ। ਉਹ ਉਹ ਸਿੱਖਣ ਤੋਂ ਬਾਅਦ ਬੱਚੇ ਆਪਣਾ ਕੁਝ ਬੱਚਿਆਂ ਨੇ ਆਪਣਾ ਸੈਟਅਪ ਜਿਹੜਾ ਹੈ ਰੈਡੀ ਕੀਤਾ ਹੈ, ਅਹ ਮਤਲਬ ਸ਼ੁਰੂ ਕਰ ਲਿਆ, ਉਹ ਐਂਟਰਪ੍ਰੈਨਿਓਰ ਬਣ ਚੁੱਕੇ ਨੇਗੇ ਇੱਥੇ ਸਿੱਖਣ ਤੋਂ ਬਾਅਦ, ਕੋਈ ਚਾਰ ਮੰਥਸ ਦਾ ਸਿੱਖਣ ਤੋਂ ਬਾਅਦ ਜਾਂ ਕੋਈ ਇੱਕ ਮੰਥ ਦਾ ਕਰਨ ਤੋਂ ਬਾਅਦ ਵੀ। ਜਿਵੇਂ ਕਿ ਬਠਿੰਡਾ ਦੇ ਵਿੱਚ ਤੁਹਾਨੂੰ ਪਤਾ ਹੋਏਗਾ, ਸਿੰਘ ਕੁਲਚਾ ਹੈ, ਆਦੀਜ਼ ਕਿਚਨ ਹੈ, ਲਵਜ਼ ਬਾਈਟ ਹੈ, ਸ਼ਰਮਾ ਨਮਕੀਨਸ ਹੈ, ਹੌਟ ਐਂਡ ਸਿਪ ਰੈਸਟੋਰੈਂਟ ਹੈ, ਅ, ਜਾਂ ਸਾਲਵੀਆ ਵੀ ਸਾਡੇ ਐਚਐਸਆਰਟੀ ਸਟੂਡੈਂਟ ਨੇ ਹੁਣ ਹੋਟਲ ਕਾਫੀ ਵੱਡਾ ਖੋਲਿਆ। ਤਾਂ ਜਿਵੇਂ ਕਿ ਮੈਮ ਨੇ ਦੱਸਿਆ ਕਿ ਰੇਹੜੀ ਤੋਂ ਲੈ ਕੇ ਹੋਟਲਸ ਤੱਕ ਵੀ ਇੰਡਸਟਰੀ 'ਚ ਜਾ ਰਹੇ ਆ ਬੱਚੇ ਇਹ ਕੋਰਸ ਕਰਨ ਤੋਂ ਬਾਅਦ। ਤਾਂ ਅਸੀਂ ਸਾਡੇ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਐਂਟਰਪ੍ਰੀਨਿਓਰਸ਼ਿਪ ਸੈੱਲ ਜੋ ਹੈ ਇੱਕ ਸਾਡੇ ਕਾਲਜ ਦਾ ਬਣਿਆ ਹੋਇਆ, ਉਸ ਦੇ ਅੰਡਰ ਅਸੀਂ ਉਹਨਾਂ ਬੱਚਿਆਂ ਨੂੰ, ਉਹਨਾਂ ਸਿੱਖਿਆਰਥੀਆਂ ਨੂੰ ਇੱਕ ਪਲੇਟਫਾਰਮ ਦੇ ਰਹੇ ਹਾਂ in association with local administration ਕਿ ਅ, ਲੋਕ ਜਾਣ ਸਕਣ ਕਿ ਇਹ ਵਾਲੇ ਫ੍ਰੀ ਦੇ ਕੋਰਸ ਕਰਕੇ ਵੀ ਅਸੀਂ ਆਪਣਾ ਰੋਜ਼ਗਾਰ ਸ਼ੁਰੂ ਕਰ ਸਕਦੇ ਹਾਂ, ਤੇ ਹੋਰ ਵੀ ਲੋਕ ਜਿਹੜੇ ਲੋਕਲ ਕਮਿਊਨਿਟੀ ਹੈਗੀ ਹੈ ਜਾਂ ਆਸ-ਪਾਸ ਸਰਾਊਂਡਿੰਗ ਏਰੀਆਜ਼ ਦੇ ਲੋਕ ਹੈਗੇ ਆ, ਉਹ ਵੀ ਮੋਟੀਵੇਟ ਹੋ ਸਕਣ।
ਇਹਨਾਂ ਤੋਂ ਕਿ ਅਸੀਂ ਵੀ ਸ਼ੁਰੂ ਕਰ ਸਕਦੇ ਹਾਂ, ਕਿਉਂਕਿ ਇਸ ਕੋਰਸ ਦੇ ਲਈ ਏਜ ਦੀ ਕੋਈ ਲਿਮਿਟ ਨਹੀਂ ਹੈ। ਕੁਝ ਲੋਕ ਹੈਗੇ ਆ ਕਿ ਫਿਫਟੀਜ਼ ਤੋਂ ਬਾਅਦ ਸਟਾਰਟ ਕਰਦੇ ਆ, ਕਿਉਂਕਿ ਕਹਿੰਦੇ ਕਿ ਹੋਟਲ ਇੰਡਸਟਰੀ ਦੇ ਵਿੱਚ ਖਾਣ ਪੀਣ ਦਾ ਕੰਮ ਬਹੁਤ ਤੇਜ਼ੀ ਨਾਲ ਚੱਲਦਾ ਤੇ ਅ, ਨਹੀਂ ਖ- ਅ, ਮਤਲਬ ਫੇਲਿਅਰ ਨਹੀਂ ਹੈ ਇਹਦੇ ਵਿੱਚ। ਤਾਂ ਫਿਰ ਇਸ ਕੰਮ ਦੇ ਵਿੱਚ ਸਾਡੇ ਵੱਲੋਂ ਉਹਨਾਂ ਨੂੰ ਪੂਰਾ ਹੈਂਡ ਹੋਲਡਿੰਗ ਸਪੋਰਟ ਰਹਿੰਦੀ ਹੈ ਕੋਰਸ ਕਰਨ ਤੋਂ ਬਾਅਦ। ਜਿੱਦਾਂ ਕਿ ਭਾਰਤ ਸਰਕਾਰ ਵੱਲੋਂ ਬਹੁਤ ਸਾਰੇ ਸਬਸਿਡਾਈਜ਼ਡ ਲੋਨ ਹੈਗੇ ਆ, ਉਹ ਅਸੀਂ ਸਕੀਮਸ ਦੇ ਨਾਲ ਜੋੜ ਕੇ ਉਹਨਾਂ ਦੀ ਹੈਲਪ ਕਰਦੇ ਆ ਤੇ ਉਹ ਆਪਣਾ ਕੰਮ ਸ਼ੁਰੂ ਕਰਦੇ ਆ। ਤਾਂ ਹੁਣ ਅਸੀਂ ਪੰਦਰਾਂ ਤੇ ਸੋਲਾਂ ਨੂੰ ਮੇਲਾ ਕਰਵਾ ਰਹੇ ਹਾਂ ਜੀ, ਵਿਰਾਸਤੀ ਪਿੰਡ, ਪਿੰਡ ਜੈਪਾਲਗੜ੍ਹ, ਅ, ਜਿਹੜਾ ਨੀਅਰ ਸਟੇਡੀਅਮ ਹੈਗਾ ਹੈ, ਉੱਥੇ। ਤਾਂ ਅਸੀਂ ਬਠਿੰਡਾ ਸ਼ਹਿਰ ਤੇ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਅ, ਮੇਲੇ ਦੇ ਵਿੱਚ ਪਹੁੰਚੋ। ਵੱਧ ਤੋਂ ਵੱਧ ਗਿਣਤੀ ਦੇ ਵਿੱਚ ਮੇਲੇ 'ਚ ਪਹੁੰਚ ਕੇ ਤੁਸੀਂ ਦੇਖੋ ਕਿ ਸਾਡੇ ਸਟੂਡੈਂਟਸ ਨੇ ਕਿੱਦਾਂ ਦਾ ਕੰਮ ਸ਼ੁਰੂ ਕੀਤਾ ਔਰ ਉੱਥੋਂ ਮੋਟੀਵੇਟ ਹੋ ਕੇ ਅਸੀਂ ਚਾਹੁੰਦੇ ਹਾਂ ਕਿ ਬਾਕੀ ਲੋਕ ਵੀ ਇਸ ਤਰ੍ਹਾਂ ਦੇ ਕਿੱਤੇ ਅਪਣਾਉਣ। ਸ਼ੁਕਰੀਆ ਜੀ।
ਜਿਵੇਂ ਇੱਥੇ ਕੋਰਸ ਕਰਾਇਆ ਜਾਂਦਾ, ਉਹਦੇ ਵਾਸਤੇ ਕੁਆਲੀਫਿਕੇਸ਼ਨ ਕੀ ਹੋਣੀ?
ਏਟਥ ਹੈਗੀ ਹੈ ਜੀ, ਮਿਨੀਮਮ ਕੁਆਲੀਫਿਕੇਸ਼ਨ ਏਟਥ ਹੈਗੀ ਹੈ ਤੇ ਏਜ ਦੀ ਲਿਮਿਟ ਨਹੀਂ ਹੈ।
ਮੈਮ, ਕੋਈ ਜੌਬ ਦੇ ਵਿੱਚ ਸਕੋਪ ਨੇ ਤਾਂ?
ਹਾਂਜੀ, ਅਸੀਂ ਹੰਡਰਡ ਪਰਸੈਂਟ ਉਹਦੇ ਚ ਪਲੇਸਮੈਂਟ
Sir, ਇਹਦੇ ਵਿੱਚ ਇਹ ਕੋਰਸ ਤੇ C B S P ਦੇ ਅੰਡਰ ਹੈ। ਅਸੀਂ ਡਿਗਰੀ, ਡਿਪਲੋਮਾ ਤੇ ਸਰਟੀਫਿਕੇਟ ਕੋਰਸਸ ਵੀ ਚਲਾਉਂਦੇ ਆ। ਉਹ ਜਿਹੜੇ ਕੋਰਸਸ ਜਿਹੜੇ ਨੇ, of course Ministry of Tourism ਦੇ ਇਲਾਵਾ ਸਾਡਾ National Council of Hotel Management and Catering Technology ਦੇ ਅੰਡਰ ਆਉਂਦੇ ਨੇ। ਇਹ ਕੋਰਸਸ ਵਾਸਤੇ ਜਿਹੜਾ ਵੀ ਬੱਚਾ ਡਿਗਰੀ ਕਰਦਾ, ਬੀਐਸਸੀ ਡਿਗਰੀ ਲੈਂਦਾ ਜੇਐਨਯੂ ਦੇ ਨਾਲ। ਮੈਂ ਅਭੀਕ ਸਰ ਨੂੰ ਰਿਕੁਐਸਟ ਕਰਾਂਗੀ, ਸਾਡੇ ਅਕੈਡਮਿਕ ਹੈਡ ਨੂੰ, ਉਹ ਜ਼ਿਆਦਾ ਦੱਸਣਗੇ ਚੰਗਾ।
देखिए, जो नॉर्मल कोर्स है, ट्रेडिशनल कोर्स है, जो जॉब ओरिएंटेड कोर्स है, वो तो है ही अपनी जगह। जो डिग्री डिप्लोमा करते हैं, तो जैसे जो डिग्री कोर्स करते हैं, उनका अ, छह सेमेस्टर का प्रोग्राम होता है। फिफ्थ सेमेस्टर में हम उनकी कैंपस इंटरव्यू करा, करा देते हैं, उनकी जॉब हो जाती है। बट यहाँ पे क्या है कि हमारा जो फोकस है, ये जॉब क्रिएशन पे है कि भाई अ, हम दूसरे की जॉब क्यों करें, खुद का भी तो खोल सकते हैं। तो यहाँ पे जो हमारे बच्चे हैं, जिन्होंने खुद का अपना बठिंडा के आसपास कुछ खोला है, उनको भी हम चलो एक प्लेटफॉर्म दे रहे हैं डेफिनेटली, लेकिन दूसरे बच्चे भी उससे इंकरेज होंगे ताकि वो भी अपना इस तरह का काम कर सके। देखिए, ये जो बिजनेस है, काफी सारे बिजनेस तो अ, आज के डेट में या काफी सारी जॉब्स खत्म होने वाली है, लेकिन ये जो रोटी, कपड़ा, मकान का जॉब होता है, जैसे खाने की रिक्वायरमेंट, ये कभी भी जब तक इंसान है तब तक खाने की जरूरत पड़ेगी और इसीलिए ये बिजनेस भी काफी अच्छा है। आपको आप सभी को मालूम है, हम भी जब बाहर खाने जाते हैं तो खाने में प्रॉफिट की कमी नहीं है, काफी प्रॉफिट है। बस हमें उनको एक सही डायरेक्शन देनी होती है कि कैसे कॉस्टिंग करें, कैसे हम उसमें you know management लेके आए। तो खाना बनाना तो सिखा ही रहे हैं, प्लस उसमें जो मैनेजरियल इनपुट है, एक अ, एक होटल को या एक रेस्टोरेंट को, एक ढाबे को कैसे मैनेज करे जाए, ठीक है, कब- कैसे इनोवेशन करें नई नई, ताकि गेस्ट हमारा खुश हो और वापस मुड़ के आए। तो ये इस प्लेटफॉर्म का ज़्यादा हमारा फोकस है। बाकी जॉब्स, जिनको जॉब्स करनी है, वो देश विदेश में ऑलरेडी जॉब कर रहे हैं। काफ़ी लोग यूके में हैं, काफ़ी लोग यहाँ पे बाहर हैं, मिडिल ईस्ट में हैं, ठीक है, तो इसकी कोई कमी नहीं है। इंडिया में तो ऑफकोर्स जॉब
जैसे विदेश में, ये मालवा बेल्ट में ज्यादा बच्चे विदेश में जाते हैं, लगता है ये अ, यहाँ के कोर्स करके जाएं तो ज्यादा कामयाब रहेंगे?
ਜੀ, ਇਸ ਤਰ੍ਹਾਂ ਜਿਹੜਾ ਤੁਸੀਂ ਮੈਨੂੰ ਸਵਾਲ ਪੁੱਛਿਆ, ਬਹੁਤ ਸਵਾਲ ਪੁੱਛਦੇ ਨੇ ਕਿ ਬੱਚੇ ਜਿਹੜੇ ਨੇ ਇੱਥੇ ਡਿਗਰੀ, ਮੇਰੀ ਪਹਿਲੀ ਗੱਲ ਇਹ ਹੈ ਕਿ ਡਿਗਰੀ ਕਰਕੇ ਜਾਣ ਤੇ ਉਹ ਗ੍ਰੈਜੂਏਟ ਹੋਣਗੇ, ਗ੍ਰੈਜੂਏਟ ਦੇ ਬਾਅਦ ਇੱਕ ਅੱਧਾ ਸਾਲ ਕੰਮ ਵੀ ਕਰ ਕੀਤਾ ਹੋਏ ਤੇ ਉਹਨਾਂ ਦੀ ਬਾਹਰ ਜਾ ਕੇ ਪਲੇਸਮੈਂਟਸ ਚੰਗੀ ਚੰਗੀ ਥਾਵਾਂ ਤੇ ਮਿਲਣਗੀਆਂ ਤੇ ਚੰਗੇ ਜੌਬਸ ਮਿਲਣਗੇ। ਜੌਬਸ, ਮੈਂ ਤੁਹਾਨੂੰ ਇੱਕ ਅ, ਹਾਲ ਹੀ ਵਿੱਚ ਗੱਲ ਹੈ, ਅ, ਮੇਰੀ ਕੁੜੀ ਸੀਗੀ, ਇਹਨੇ ਹਲਦੀਰਾਮ ਵਿੱਚ ਜੌਬ ਲਿੱਤਾ। ਹਲਦੀਰਾਮ ਛੇ ਮਹੀਨੇ, ਅੱਠ ਮਹੀਨੇ ਕੰਮ ਕੀਤਾ, ਉਹਦੇ ਬਾਅਦ ਉਹਨੂੰ ਸਟਾਰਬਕਸ ਵਿੱਚ ਜੌਬ ਮਿਲੀ। ਹੁਣ ਉਹ ਯੂਕੇ ਸਟਾਰਬਕਸ ਦੇ ਨਾਲ ਜੁੜੀ ਹੋਈ ਹੈ। ਇਸ ਤਰ੍ਹਾਂ ਕਰਕੇ ਮੇਰੇ ਬਹੁਤ ਸਾਰੇ ਬੱਚੇ ਡੋਮਿਨੋਜ਼ ਵਾਲੇ ਹੈਗੇ ਨੇ, ਉਹ ਵੀ ਯੂਕੇ ਪਹੁੰਚ ਗਏ ਆਪੇ ਆਪਣੇ ਕੰਮ ਦੇ ਦੌਲਤ। ਇੱਥੇ ਕੰਮ ਮਿਲਿਆ ਪਹਿਲੇ। ਅਸੀਂ ਪਲੇਸਮੈਂਟ ਸੌ ਪਰਸੈਂਟ ਕਰਾਉਂਦੇ ਹਾਂ। ਜਿਹੜਾ ਤੁਸੀਂ ਮੈਨੂੰ ਪੁੱਛਿਆ ਸੀ, ਅਸੀਂ ਹਰ ਹੁਣ ਅੱਜ ਵੀ ਜਿਹੜੇ ਮੇਰੇ ਪੰਦਰਾਂ ਵੀਹ ਬੱਚੇ ਜੋ ਵੀ ਹੁੰਦੇ ਨੇ, ਉਹ ਸਾਰੇ ਦੇ ਸਾਰੇ ਦੋ ਦੋ ਤਿੰਨ ਤਿੰਨ ਜੌਬ ਲੈ ਕੇ ਬੈਠੇ ਨੇ। ਇੱਕ ਵੀ ਨਹੀਂ, ਦੋ ਦੋ ਤਿੰਨ ਤਿੰਨ। ਮਤਲਬ ਕਈਆਂ ਨੂੰ ਅਹ, ਬੀਕਾਨੇਰ ਵਾਲਾ ਦੀ ਜੌਬ ਮਿਲ ਗਈ ਹੈ, K F C ਹੋ ਗਈ ਹੈ, ਹੋਟਲ ਹੋਟਲ ਰੈਸਟੋਰੈਂਟਸ ਵਿੱਚ ਵੀ ਹੈਗੀ ਹੈ। ਨਾਲੇ ਇੱਕ ਜੈਕ ਐਂਡ ਜੋਨਸ ਕਰਕੇ ਇਸ ਵਾਰੀ ਪਹਿਲੀ ਵਾਰੀ ਕੰਪਨੀ ਆਈ ਸੀ, ਜਿਹੜਾ ਰਿਟੇਲ ਮਾਰਕੀਟਿੰਗ ਵਿੱਚ ਵੀ ਜੌਬ ਦਿੰਦੀ ਹੈ। ਉੱਥੇ ਵੀ ਸਾਡਾ ਇੱਕ ਬੱਚਾ ਸਿਲੈਕਟ ਹੋ ਕੇ ਮੈਨੇਜਮੈਂਟ ਟ੍ਰੇਨੀ ਚਲਾ ਗਿਆ। ਤੇ ਉਹ ਜਿਹੜੇ ਹੈਗੇ, ਜੌਬਸ ਦੀ ਪ੍ਰੋਬਲਮ ਨਹੀਂ ਹੈ। ਜਿਹੜਾ ਮੇਰਾ ਡੇਢ ਸਾਲ ਦਾ ਡਿਪਲੋਮਾ ਕਰਦਾ ਹੈ ਬੱਚਾ, ਉਹ ਵੀ ਹਰ ਹਰੇਕ ਬੱਚਾ ਹੁਣ ਇਸ ਵੇਲੇ ਟ੍ਰੇਨਿੰਗ ਤੇ ਗਿਆ ਹੋਇਆ ਹੈ। ਹੁਣ ਨੈਕਸਟ ਬੈਚ ਜਾਏਗਾ April ਮਈ ਵਿੱਚ। ਉਹ ਬੱਚੇ ਵੀ ਟ੍ਰੇਨਿੰਗ ਕਰਨ ਦੇ ਬਾਅਦ ਜੌਬਸ ਹਾਸਲ ਕਰਦੇ ਨੇ। ਕਈ ਸਾਡੇ ਟੀਚਰਸ ਵੀ ਬਣ ਜਾਂਦੇ ਨੇ। ਮਤਲਬ ਟੀਚਿੰਗ ਲਾਈਨ ਵੀ ਹੈ ਇਹਦੇ ਵਿੱਚ, ਕਿਉਂਕਿ ਟੀਚਿੰਗ ਸਾਡੇ ਪੂਰੇ ਇੰਡੀਆ ਵਿੱਚ ਪਚਾਸੀ ਕਾਲਜਸ ਨੇ, eighty-five colleges from north to the south। ਇਹ ਜਿਹੜੇ ਕਾਲਜਸ ਹੈ, government colleges, private colleges, S I H M, A I H M, ਸਾਰੇ ਕੁਝ। ਚੰਡੀਗੜ੍ਹ ਵਿੱਚ ਦੋ ਹੈ, ਗੁਰਦਾਸਪੁਰ ਇੱਕ ਹੈ ਸਾਡਾ, ਫਿਰ ਸਾਡਾ ਇੱਕ ਮੇਨ ਹੁਸ਼ਿਆਰਪੁਰ ਵਿੱਚ ਵੀ ਹੈ। ਅ- ਮਤਲਬ ਇਸੇ ਬੈਲਟ।
ਐਡਮਿਸ਼ਨ ਕਦੋਂ ਸ਼ੁਰੂ ਹੁੰਦੀਆਂ ਨੇ? ਇਹਦੇ ਵਿੱਚ ਕਿੰਨੇ ਚੱਲਦੇ?
ਆ ਸਰ, ਐਡਮਿਸ਼ਨਸ ਜਿਹੜੀਆਂ ਨੇ, ਜ਼ਿਆਦਾ ਤੋਂ ਜ਼ਿਆਦਾ ਐਡਮਿਸ਼ਨ ਜਿਹੜੀ ਸ- ਅਸੀਂ ਜੂਨ ਜੁਲਾਈ ਵਿੱਚ ਕਰਦੇ ਹਾਂ। ਇੱਕ ਸਾਡਾ ਮੇਨ ਐਗਜ਼ਾਮ ਹੁੰਦਾ ਹੈ ਵੈਸੇ, ਜਿਹੜਾ ਕਿ J E E H M C T ਕਿਹਾ ਜਾਂਦਾ ਹੈ, N T A ਦੇ ਅੰਡਰ। ਉਹ J E E exam ਜਿਹੜਾ ਹੈਗਾ ਹੈ, ਉਹ ਪੰਦਰਾਂ ਫੈਬਰੀ ਫਿਲਹਾਲ ਡੇਟ ਹੈਗੀ ਹੈ, ਹੋ ਸਕਦਾ ਐਕਸਟੈਂਡ ਹੋ ਜਾਵੇ। ਤੇ ਉਹਦੀ ਐਂਟਰੀ ਐਗਜ਼ਾਮ ਜਿਵੇਂ J E E mains ਵਾਲੇ ਕਰਦੇ ਨੇ, ਸਾਡਾ J E E H M C T ਹੈ। ਉਹ ਡਿਗਰੀ ਵਾਲੇ ਬੱਚਿਆਂ ਨੂੰ ਕਰਨਾ ਜ਼ਰੂਰੀ ਹੈ ਉਹਨੂੰ, ਕਿਉਂਕਿ ਉਹਦੇ ਥਰੂ ਹੀ ਐਡਮਿਸ਼ਨ ਮਿਲਣੀ ਹੈ।
ਡਾਇਰੈਕਟ ਨਹੀਂ ਐਡਮਿਸ਼ਨ। ਡਿਪਲੋਮਾ ਵਾਸਤੇ ਡਾਇਰੈਕਟ ਐਡਮਿਸ਼ਨ ਹੈ, ਸਰਟੀਫਿਕੇਟ ਕੋਰਸ ਵਾਸਤੇ ਡਾਇਰੈਕਟ ਐਡਮਿਸ਼ਨ ਹੈ। ਤੇ ਨਾਲੇ ਇਹ ਜਿਹੜੇ ਕੋਰਸਸ ਨੇ, ਡੇਢ ਸਾਲ, ਛੇ ਮਹੀਨੇ ਦਾ ਵੀ ਸਾਡੇ ਕੋਲ ਕੋਰਸ ਹੈ, housekeeping, front office, F and B service, ਇਹਦੇ ਵਿੱਚ ਵੀ ਸਾਡਾ ਕੋਰਸ ਹੈਗਾ। ਤੇ ਇਹ ਜਿਹੜੇ ਕੋਰਸਸ ਸਾਡੇ ਨੇ, ਜ਼ਿਆਦਾ ਤੋਂ ਜ਼ਿਆਦਾ ਅਸੀਂ ਅਹ, ਮੈਂ ਕਹਿ ਸਕਦੀ ਹਾਂ ਹੁਣ ਪਿਛਲੇ ਦਸ ਸਾਲਾਂ ਤੋਂ ਕਾਫੀ ਬੱਚੇ ਸਾਡੇ ਜਗ੍ਹਾ ਜਗ੍ਹਾ ਪਹੁੰਚ ਚੁੱਕੇ ਨੇ। ਕੈਨੇਡਾ ਵਿੱਚ ਵੀ ਹੈ, ਦੁਬਈ ਵਿੱਚ ਵੀ ਹੈਗੀ ਹੈ। ਇਨਫੈਕਟ ਇੱਕ ਕੁੜੀ ਮੈਨੂੰ ਪਤਾ ਹੈ ਹੁਣ ਜਿਹੜਾ ਕਾਲਜ ਅੱਜ ਸਾਡਾ ਆਇਆ ਰਾਉਂਡ ਲਗਾਉਣ ਵਾਲਾ, ਮਾਤਾ ਸਾਹਿਬ ਗੁਜਰੀ ਕਾਲਜ ਦਾ, ਉਸ ਕੁੜੀ ਨੇ ਫਰੰਟ ਆਫਿਸ ਕੀਤਾ ਸੀ ਤੇ ਦੁਬਈ ਪਹੁੰਚ ਗਈ ਅੱਜ ਦੇ ਦਿਨ with a very good hotel, five star hotel.
ਇਹਨਾਂ ਕੋਰਸਾਂ ਵਾਸਤੇ ਫੀਸ ਵੀ ਕਿੰਨੇ ਕਿੰਨੇ ਹੋਊ?
ਜਿਹੜਾ ਡਿਪਲੋਮਾ ਕੋਰਸ ਹੈ ਉਹ ਬਾਵਨ ਹਜ਼ਾਰ ਪਰ ਈਅਰ ਤੇ ਜਿਹੜਾ ਡਿਗਰੀ ਕੋਰਸਸ ਹੈ ਉਹ ਤਿੰਨ ਲੱਖ ਪੰਤਾਲੀ ਹਜ਼ਾਰ।
Okay ma'am, coming back to the ਜੋ ਫੂਡ ਮੇਲਾ ਹੈ ਮੈਮ, ਇਸ ਵਿੱਚ ਕਿੰਨੀਆਂ ਸਟਾਲਸ ਹੈਗੀਆਂ ਜਾਂ ਟੋਟਲ ਐਂਡ ਟਾਈਮਿੰਗ ਕੀ ਹੋਏਗੀ?
Stalls?
Ma'am, how many stalls will be there?
Total stalls.
Sir, ਵੀਹ ਸਟਾਲਸ ਹੋਣਗੀਆਂ ਟੋਟਲ ਮੇਲੇ ਦੇ ਵਿੱਚ, ਵੀਹ ਟੂ ਪੱਚੀ।
Categorize ਕੀਤਾ ਗਿਆ ਮੈਮ, ਕੁਝ ਕੈਟੇਗਰਾਈਜ਼?
ਹਾਂਜੀ, ਪਲੱਸ ਜਿਹੜੇ ਸਾਡੇ ਕੁਝ
ਕੈਟੇਗਰਾਈਜ਼ ਮਤਲਬ ਦੇ ਆਲ ਫੂਡ ਸਟਾਲਸ।
ਕੁਝ ਸਾਡੇ ਸਟੂਡੈਂਟਸ ਨੇ ਆਪਣੇ ਫੂਡ ਟਰੱਕਸ ਵੀ ਲਗਾਏ ਹੋਏ ਹੈ, ਉਹ ਫਿਰ ਫੂਡ ਟਰੱਕ ਵੀ ਆਪਣੇ ਲੈ ਕੇ ਆਉਣਗੇ।
ਰਾਈਟ
ਬਾਕੀ ਸਟਾਲਸ ਹੈਗੀਆਂ ਕੁਝ, ਜਿਵੇਂ ਬੇਕਰੀ ਜਾਂ ਜਿਹੜਾ ਵੀ ਫੂਡ ਸਟਾਲ ਹੈ ਸਾਰੇ।
ਐਂਡ ਟਾਈਮਿੰਗ?
ਸਵੇਰ ਦਸ ਵਜੇ ਤੋਂ ਸ਼- ਰਾਤ ਦੇ ਅੱਠ ਵਜੇ ਤੱਕ ਹੈਗੀ ਹੈ ਜੀ।
ਓਕੇ ਮੈਮ, ਵਾਪਸ ਆਨੇ ਮੈਂ ਹੁਨਰ, ਇੱਕ ਤੁਸੀਂ ਕਿਹਾ ਹੈਗਾ ਹੁਨਰ ਤੋਂ ਰੁਜ਼ਗਾਰ ਐਂਡ ਸੈਕਿੰਡ ਐਂਟਰਪ੍ਰੀਨਿਓਰ ਹੋ ਗਿਆ। ਮੈਮ, ਇਸ ਦੇ ਬਾਰੇ ਗੱਲ ਕਰੀਏ ਤਾਂ how can person can apply? ਕੋਈ ਤਰੀਕਾ ਹੈ ਕਿ ਆਣਾ ਪਏਗਾ, ਕੋਈ ਬੈਚ ਟਾਈਮਿੰਗ ਹੈ, ਕੋਈ ਡੇਟ ਹੈ ਕਿ ਫਿਕਸ ਕਿਸ ਡੇਟ ਤੋਂ ਸ਼ੁਰੂ ਹੋਏਗਾ?
ਉਹਦੇ ਵਿੱਚ ਇੱਕ ਮੇਨ ਚੀਜ਼ ਹੈ, ਇਹ ਜਿਹੜੇ ਮੇਰੇ ਟਾਰਗੇਟ ਮਿਲਦੇ ਆ ਸਾਨੂੰ ਮਿਨਿਸਟਰੀ ਦੇ, ਉਹ ਅਸੀਂ ਡੇਟ ਫਿਕਸ ਨਹੀਂ ਕਰਦੇ ਕਿ ਕਿਹੜੀ ਡੇਟ ਕੋਰਸ ਸ਼ੁਰੂ ਕਰਨਾ ਹੈ। ਮੇਰੇ ਕੋਲ ਐਪਲੀਕੇਸ਼ਨਸ ਆਏ ਰਹਿੰਦੇ ਪੂਰੇ ਸਾਲ, ਕਦੀ ਇੱਕ ਬੱਚਾ ਆਇਆ, ਕਦੀ ਚਾਰ ਬੱਚੇ ਆਏ, ਕਦੀ ਵੀਹ ਬੱਚੇ ਆਏ। ਉਹ ਬੱਚਿਆਂ ਦੇ ਅਸੀਂ ਐਪਲੀਕੇਸ਼ਨ ਰੱਖ ਕੇ ਜਦ ਮੇਰਾ ਬੈਚ ਤੀਹ ਬੱਚਿਆਂ ਦਾ ਹੋ ਜਾਂਦਾ ਹੈ, ਉਹਦਾ ਅਸੀਂ ਅਨਾਉਂਸ ਕਰ ਦਿੰਦੇ ਆ ਕਿ ਕੱਲ ਨੂੰ ਬੈਚ ਹਫਤੇ ਵਿੱਚ ਸ਼ੁਰੂ ਕਰ ਰਹੇ ਹਾਂ। ਤੇ ਉਹਦੇ ਨਾਲ ਸਾਡਾ ਜਿਹੜਾ ਗਰੁੱਪਸ ਹੈਗੇ, ਬਹੁਤ ਚਾ- ਬਹੁਤ ਸਾਰੇ ਗਰੁੱਪਸਾਂ ਵਿੱਚ ਅਸੀਂ ਐਡ ਪਾਉਂਦੇ, EMPLOYMENT bureau ਵਿੱਚ ਵੀ ਅਸੀਂ ਨੋਟਿਸ ਦਿੰਦੇ ਆ, ਸਾਰੇ ਥਾਵਾਂ ਤੇ। ਤੇ ਉਹ ਬੈਚ ਜਦ ਤਿਆਰ ਹੋ ਜਾਂਦਾ, ਅਸੀਂ ਫਿਰ ਉਹਨੂੰ ਕੰਕਲੂਡ ਕਰ ਦਿੰਦੇ ਆ। ਜਿਹੜੇ ਹੁਨਰ ਸੇ ਰੋਜ਼ਗਾਰ ਵਾਲੇ ਨੇ, ਉਹਨਾਂ ਵਿੱਚ ਅਹ, ਮੈਨੂੰ ਪ੍ਰੋਬਲਮ ਨਹੀਂ ਆਂਦੀ। ਪਰ ਮੈਂ ਗੁਜ਼ਾਰਿਸ਼ ਕਰਦੀ ਹਾਂ, ਜਿਹੜਾ ਯੂਥ ਹੈ, ਇਹ ਵੱਡੇ ਬੰਦੇ ਜਿਹੜੇ ਨੇ ਨਾ, ਨੌਕਰੀਆਂ ਨਹੀਂ ਮਿਲੀਆਂ, ਜਿਹੜੇ ਕੋਲ ਕੰਮ ਨਹੀਂ ਹੈ, ਉਹਨਾਂ ਵਾਸਤੇ ਚੰਗਾ ਹੈ। ਪਰ ਜਿਹੜਾ ਯੂਥ ਹੈ ਬਾਰ੍ਹਵੀਂ ਪਾਸ ਕਰ ਰਿਹਾ ਹੈ, ਉਹ ਬਾਰ੍ਹਵੀਂ ਵਾਲਾ ਬੱਚਾ ਆ ਕੇ ਗ੍ਰੈਜੂਏਸ਼ਨ ਕਰੇ, ਡਿਪਲੋਮਾ ਕਰੇ, ਤਾਂ ਉਹਦੀ ਅੱਗੇ ਵਾਲੀ ਉਮਰ ਜਿਹੜੀ ਹੈ ਨੌਕਰੀਆਂ ਵਾਸਤੇ ਚੰਗੀਆਂ ਹੋ ਜਾਣ। ਕਿਉਂਕਿ ਅਗਰ ਇਹ ਹੁਨਰ ਸੇ ਰੋਜ਼ਗਾਰ, ਕਪੈਸਿਟੀ ਬਿਲਡਿੰਗ, ਸਰਕਾਰ ਨੇ ਉਹ ਪਿਛੜੇ ਇਲਾਕੇ, ਜਿਹੜੇ ਅਨਪੜ੍ਹ ਰਹਿ ਗਏ, ਜਿਹੜੇ ਅੱਠਵੀਂ ਪਾਸ ਨਹੀਂ ਹੋ ਪਾਏ, ਪੰਜਵੀਂ ਪਾਸ ਵੀ ਕਈਆਂ ਕੋਰਸਾਂ ਵਿੱਚ ਹੈਗਾ ਹੈ। ਉਹ ਇੱਥੇ ਸਾਰੇ ਆਂਦੇ ਨੇ ਕਿ ਪਹਿਲੇ ਤੇ ਇਹੀ ਸੀਗਾ ਕਿ ਕੁਕ ਕੁਕਿੰਗ ਦਾ ਕੋਰਸ ਸਿੱਖੀਏ ਤੇ ਅਸੀਂ ਚਲੇ ਜਾਵਾਂਗੇ ਬਾਹਰ।
ਲਾਂਡਰੀ ਮਸ਼ੀਨ।
ਗਏ ਨੇ, ਉਹਦੇ ਉਹਦੇ ਬਲੋ- ਬਦੌਲਤ ਵੀ ਗਏ ਨੇ, ਪਰ ਪੜ੍ਹਾਈ ਜ਼ਰੂਰੀ ਹੈ ਪਹਿਲਾਂ। ਮੇਰਾ ਸਭ ਤੋਂ ਗੁਜ਼ਾਰਿਸ਼ ਇਹੀ ਹੈ ਕਿ ਪਹਿਲੇ ਪੜ੍ਹਾਈ ਕਰੋ। ਪੜ੍ਹਾਈ ਦੇ ਬਗੈਰ ਜਿਹੜਾ ਤੁਸੀਂ ਅੱਛੀ ਛੋਟਾ ਮੋਟਾ ਕੋਰਸ ਕਰਕੇ, ਉਹ ਉਸ ਬੱਚੇ ਦੇ ਵਾਸਤੇ ਹੈ ਜਿਹਨੇ ਗ੍ਰੈਜੂਏਸ਼ਨ ਕਰ ਲਈ, ਜਿਨ੍ਹਾਂ ਨੇ ਡਿਪਲੋਮਾ ਕਰ ਲਿਆ, ਤੇ ਉਹ ਫਿਰ ਅੱਗੇ ਕੁਝ ਹੋਰ, ਮਤਲਬ ਕਿਹੜੇ ਹੋਰ ਸਟਰੀਮ ਤੋਂ ਆਂਦੇ ਵਾਲੇ। ਮੇਰੇ ਸਟਰੀਮ ਵਾਲੇ ਤੇ ਉਹਨਾਂ ਨੂੰ ਤੇ ਲੋੜ ਹੀ ਨਹੀਂ। ਜਿਹਨੇ ਬੀਐਸਸੀ ਕੀਤੀ, ਜਿਹਨੇ ਨੇ ਕੀਤਾ ਡਿਪਲੋਮਾ, ਉਹਨਾਂ ਨੂੰ ਤਾਂ ਇਹ ਵਾਲਾ ਕੋਰਸ ਕਰਨ ਦੀ ਲੋੜ ਨਹੀਂ ਹੁਨਰ ਸੇ ਰੋਜ਼ਗਾਰ ਦੀ। ਪਰ ਜਿਨ੍ਹਾਂ ਨੇ ਨਹੀਂ ਕੀਤਾ, ਉਹਨਾਂ ਦੇ ਵਾਸਤੇ। ਹੁਣ ਸਾਡੇ ਕੋਲ ਬਹੁਤ ਸਾਰੇ ਬੱਚੇ ਨੇ, ਤੁਸੀਂ ਬੱਚਿਆਂ ਨੂੰ ਵੀ ਪੁੱਛ ਸਕਦੇ ਹੋ ਕਿ ਥਰਡ ਈਅਰ ਵਾਲੇ ਬੱਚੇ, ਮੈਂ ਤੁਹਾਨੂੰ ਮਿਲਵਾ ਵੀ ਸਕਦੀ ਹਾਂ, ਕਾਫੀ ਬੱਚੇ ਆਏ ਹੋਏ ਨੇ, ਤੇ ਉਹ ਦੇ ਉਹਨਾਂ ਨੂੰ ਪੁੱਛੋ ਕਿ ਅੱਜ ਦੇ ਦਿਨ ਵਿੱਚ ਉਹ ਕੀ ਕੀ ਸਿੱਖ ਚੁੱਕੇ ਨੇ ਇਨ ਕਿਉਂਕਿ ਸਾਡੀ ਜਿਹੜੀ ਕਲਾਸਾਂ ਹੁੰਦੀਆਂ ਨੇ, ਚਾਰ ਘੰਟੇ ਦੀ ਪ੍ਰੈਕਟੀਕਲ ਜ਼ਰੂਰੀ ਹੈ, ਹੈਂਡਸ ਔਨ ਟ੍ਰੇਨਿੰਗ ਹੈ। ਮਤਲਬ ਇਹ ਨਹੀਂ ਕਿ ਤੁਸੀਂ ਕਿਤਾਬਾਂ 'ਚ ਪੜ੍ਹਾ ਕੇ ਤੇ ਕੰਮ ਮੁਕਾਤਾ। ਅੱਜ ਅਹ, ਗੁਰਦਾਸ ਜੀ ਬੈਠੇ ਨੇ, ਮੈਂ ਉਹਨਾਂ ਨੂੰ ਮਿੱਠਾ ਖਵਾਇਆ। ਇੱਕ ਪਲੇਟ ਮੈਂ ਤੁਹਾਨੂੰ ਵੀ ਦਿਖਾ ਸਕਦੀ ਹਾਂ, ਹੁਣ ਬੱਚਿਆਂ ਨੇ ਬੇਕਰੀ ਤੋਂ ਬਣਾ ਕੇ। Can you bring that bakery plate, please? Basically, okay, no.
Okay, last ਜਾਂਦੇ ਜਾਂਦੇ ਕੋਈ ਬਠਿੰਡਾ ਵਾਸਤੇ ਤੁਹਾਨੂੰ ਦੇਖਣਗੇ ਮੈਮ, ਕੀ ਮੈਸੇਜ ਦੇਣਾ ਚਾਹੋਗੇ ਫੂਡ ਮੇਲੇ ਬਾਰੇ?
ਫੂਡ ਮੇਲੇ ਵਾਸਤੇ ਮੈਸੇਜ ਮੈਡਮ ਹੀ ਦੇਣਗੇ।
ਹਾਂਜੀ।
ਹਾਂਜੀ, ਅਸੀਂ ਅ, ਉਹੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਤੁਸੀਂ ਇੱਥੇ ਆਓ, ਮੇਲੇ ਦੇ ਵਿੱਚ ਦੇਖੋ ਕਿ ਬੱਚਿਆਂ ਨੇ ਬਿਲਕੁਲ ਥੋੜੇ ਟਾਈਮ ਦੇ ਵਿੱਚ ਸਿੱਖ ਕੇ ਕਿੱਥੋਂ ਤੱਕ ਪਹੁੰਚ ਗਏ ਤੇ ਕਿੰਨਾ ਕੁਝ ਬਣਾ ਸਕਦੇ ਆ ਤੇ ਕਿੰਨੀ ਅਰਨਿੰਗ ਕਰ ਰਹੇ ਆ। ਬਹੁਤ ਸਾਰੇ ਇਦਾਂ ਦੇ ਹੈਗੇ ਆ ਬਠਿੰਡਾ ਸ਼ਹਿਰ 'ਚ ਸਾਡੇ ਸਿੱਖਿਆਰਥੀ, ਜਿਹੜੇ ਰੇੜੀ ਲਗਾ ਰਹੇ ਆ, ਬਿਲਕੁਲ ਦੋ ਜਾਂ ਤਿੰਨ ਆਈਟਮ ਵੇਚਦੇ ਆ ਤੇ ਉਹ ਸੱਤਰ ਅੱਸੀ ਹਜ਼ਾਰ ਰੁਪਏ ਮਹੀਨੇ ਦੇ ਕਮਾ ਰਹੇ ਨੇਗੇ। ਸੱਤਰ ਅੱਸੀ ਹਜ਼ਾਰ ਰੁਪਏ ਮਹੀਨੇ ਦੇ ਕਮਾ ਰਹੇ ਆ ਉਹ, ਤੇ ਅ, ਮਤਲਬ ਸ- ਇੰਨੀ ਆਮ ਕਮਾਈ ਹੈ ਬਿਲਕੁਲ ਹੀ, ਜਿਹੜੇ ਸਟਾਰਟਿੰਗ ਤੋਂ ਕਰਦੇ ਹੈਗੇ ਆ ਸ਼ੁਰੂ। ਤਾਂ ਅ, ਆਮ ਜਿਹੜੇ ਸ਼ਹਿਰ ਦੇ ਨਿਵਾਸੀਆਂ ਨੂੰ ਇਹ ਅ, ਕਰਦੇ ਆ ਅਪੀਲ ਕਿ ਆ ਕੇ ਦੇਖੋ ਤੇ ਵੱਧ ਤੋਂ ਵੱਧ ਐਂਟਰਪ੍ਰੀਨਿਓਰਸ਼ਿਪ ਦੇ ਵਿੱਚ ਜਾਓ ਤੇ ਐਂਟਰਪ੍ਰੀਨਿਓਰਸ ਬਣੋ। ਧੰਨਵਾਦ ਜੀ।
Thank you.